ਸੱਚਾਈ ਨਾਲ ਕਰਨਾ ਆਪਾਂ ਨੇ, ਇਹ ਨਹੀਂ ਕਿ ਥੱਲੇ ਮ੍ਰਿਤਕ ਦੇਹਾਂ ਭਰਾਵਾਂ ਦੀਆਂ ਲਾਹ ਲੀਆਂ ਤੇ ਨਾਲ ਦੀ ਨਾਲ। ਮੌਸਮ ਵੀ ਖਰਾਬ ਹੈ, ਸਾਰੀਆਂ ਗੱਲਾਂ ਆਪਾਂ ਧਿਆਨ ਚ ਰੱਖਣੀਆਂ। ਜੇ ਆਪਾਂ ਜ਼ਿਆਦਾ ਨੇੜੇ ਲੱਗ ਕੇ ਇਕੱਠ ਜਿਹਾ ਹੋ ਗਿਆ, ਕਾਫਲਾ ਜਿਹਾ ਬਣ ਗਿਆ, ਫਿਰ ਦਿੱਕਤਾਂ ਆਉਣੀਆਂ ਨੇ ਆਪਾਂ ਨੂੰ ਬਾਈ। ਦਸ ਦਿਨਾਂ ਤੋਂ ਆਪਾਂ ਬਹੁਤ ਵੱਡੇ ਦੁੱਖ ਦੀ ਘੜੀ ਦੇ ਵਿੱਚ ਸਾਰਾ ਨਗਰ, ਸਮੁੱਚਾ ਇਲਾਕਾ, ਪਰਿਵਾਰ ਡੁੱਬੇ ਹੋਇਆ ਸੋਗ ਦੀ ਲਹਿਰ ਦੇ ਵਿੱਚ ਪਾਸੇ ਹੋ ਜਾਓ।
ਕੱਲ ਦਾ ਫੈਸਲਾ ਆਇਆ, ਕੱਲ ਵੀ ਕਰਨਾ ਹਾਂ। ਹੁਣ ਉਹ ਜਿੰਨੇ ਦਿਨ ਕੁਛ ਨਹੀਂ ਨਿਬੜਦਾ, ਮੀਂਹ ਪੈਂਦਾ।
ਅੱਜ ਦਸ ਦਿਨ ਹੋ ਗਏ ਆ ਹਨਾ।
ਸਭ ਸੰਗਤਾਂ ਨੂੰ ਦੱਸੀ ਰਹਿਣਾ।
ਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਦੋਨਾਂ ਦੇ ਬੇਟਿਆਂ ਨੂੰ ਨੌਕਰੀ ਦਿੱਤੀ ਆ, ਚਾਰ ਚਾਰ ਲੱਖ ਰੁਪਈਆ ਪਰਿਵਾਰ ਨੂੰ ਸਹਾਇਤਾ ਦਿੱਤੀ ਆ ਤੇ ਪਰਿਵਾਰ ਵੱਲੋਂ ਅੱਜ ਸੰਸਕਾਰ ਦੋਨਾਂ ਦਾ, ਗੇਜੇ ਦਾ ਤੇ ਉਹਦਾ ਦੀਪੇ ਦਾ ਕੀਤਾ ਜਾਣਾ ਤੇ ਹੁਣ ਅਗਨ ਭੇਟ ਕਰਨਗੇ। ਬਾਕੀ ਭਰਾਵੋ, ਇਨਸਾਫ ਮਿਲਿਆ ਤੇ ਹੈ ਧਰਨੇ ਲਾ ਕੇ ਲੰਬਾ ਸਮਾਂ। ਉਸੇ ਦਿਨ ਹੀ ਜੇ ਉਹਨਾਂ ਨੂੰ ਫੜ ਕੇ ਅੰਦਰ ਦੇ ਦਿੰਦੇ, ਪਰਚਾ ਕਰ ਦਿੰਦੇ ਤੇ ਦੁਨੀਆ ਨੂੰ ਇੰਨੀ ਗਰਮੀ ਵਿੱਚ ਕਦੇ ਮੀਂਹ ਆ ਗਿਆ, ਬਹੁਤ ਹੀ ਔਖਾ ਸੜਕ ਦੇ ਉੱਤੇ ਪਰਿਵਾਰ ਰਹੇ ਨੇ, ਬੀਬੀਆਂ ਰਹੀਆਂ ਲੰਮਿਆ ਸਮਾਂ ਉੱਥੇ, ਤੇ ਇਹ ਮੁਸੀਬਤ ਵਿੱਚ ਨਾ ਪੈਣਾ ਪੈਂਦਾ। ਉਹ ਬੰਦਾ ਜਿਹਨੇ ਇਹਨਾਂ ਨੂੰ ਉਕਸਾਇਆ।